ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਸੀਐਮ ਮਾਨ ਦਾ ਵੱਡਾ ਫੈਸਲਾ, ਗਰੀਬ ਪਰਿਵਾਰਾਂ ਦੀ ਹੋਈ ਬੱਲੇ ਬੱਲੇ, ਵੱਡੀ ਖੁਸ਼ਖਬਰੀ ਆਈ। ਪੰਜਾਬ ਦੇ ਲੋਕਾਂ ਲਈ ਨਵੀਆਂ ਸਹੂਲਤਾਂ ਸ਼ੁਰੂ। ਪੰਜਾਬ ਦੇ ਲੋਕਾਂ ਲਈ ਪੰਜਾਬ ਸਰਕਾਰ ਵੱਲੋਂ ਕਿਹੜੀਆਂ ਨਵੀਆਂ ਸਹੂਲਤਾਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਹਨ, ਇਸ ਤੋਂ ਇਲਾਵਾ ਇਹਨਾਂ ਸਹੂਲਤਾਂ ਦਾ ਕੌਣ-ਕੌਣ ਲਾਭ ਲੈ ਸਕਦਾ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਔਰ ਅਗਰ ਤੁਸੀਂ ਵੀ ਪੰਜਾਬ ਦੀਆਂ ਇਹਨਾਂ ਨਵੀਆਂ ਸਹੂਲਤਾਂ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਆਪਣਾ ਟੈਲੀਗ੍ਰਾਮ ਗਰੁੱਪ ਜੁਆਇਨ ਕਰ ਸਕਦੇ ਹੋ, ਕਿਉਂਕਿ ਲੇਟੈਸਟ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਇਸ ਚੈਨਲ ਉੱਪਰ ਦੇਖਣ ਨੂੰ ਮਿਲਦੀਆਂ ਰਹਿਣਗੀਆਂ। ਤਾਂ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਸ ਦਿਨ ਤੋਂ ਪੰਜਾਬ ਵਿੱਚ aam aadmi ਪਾਰਟੀ ਦੀ ਸਰਕਾਰ ਬਣੀ ਹੈ, ਲੋਕ ਭਲਾਈ ਲੋਕ ਹਿੱਤ ਦੇ ਲਈ ਨਿੱਤ ਨਵੀਆਂ ਸਕੀਮਾਂ ਅਤੇ ਨਵੇਂ ਕੰਮ ਕੀਤੇ ਜਾ ਰਹੇ ਹਨ ਅਤੇ ਪੰਜਾਬ ਵਿੱਚ ਜ਼ਿਆਦਾਤਰ ਜੋ ਲੋਕ ਅਨੁਸੂਚਿਤ ਜਾਤੀ ਤੋਂ ਸੰਬੰਧਿਤ ਰੱਖਦੇ ਹਨ, ਜਿਸ ਕਰਕੇ ਪੰਜਾਬ ਸਰਕਾਰ ਇਹਨਾਂ ਦੇ ਲਈ ਸਭ ਤੋਂ ਵੱਡੇ ਫੈਸਲੇ ਲੈ ਰਹੇ ਹਨ ਅਤੇ ਨਵੀਆਂ ਸਕੀਮਾਂ ਚਲਾਈਆਂ ਜਾ ਰਹੀਆਂ ਹਨ। ਇਸ ਦੇ ਵਿੱਚ ਕੁਝ ਸਕੀਮਾਂ ਸ਼ੁਰੂ ਪਹਿਲਾਂ ਤੋਂ ਹੀ ਹੋ ਚੁੱਕੀਆਂ ਹਨ ਅਤੇ ਕੁਝ ਸਕੀਮਾਂ ਬਹੁਤ ਜਲਦ ਪੰਜਾਬ ਦੇ ਵਿੱਚ ਸ਼ੁਰੂ ਹੋਣ ਜਾ ਰਹੀਆਂ ਹਨ, ਜਿਨ੍ਹਾਂ ਦੇ ਤੁਸੀਂ ਲਾਭ ਲੈ ਸਕਦੇ ਹੋ। ਔਰ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਇਹਨਾਂ ਸਕੀਮਾਂ ਵਿੱਚ ਕਿਹੜੇ-ਕਿਹੜੇ ਦਸਤਾਵੇਜ਼ ਦੀ ਜ਼ਰੂਰਤ ਪੈਂਦੀ ਹੈ ਔਰ ਕੀ ਇਸ ਦੇ ਵਿੱਚ ਐਲੀਜੀਬਿਲਟੀ ਹੁੰਦੀ ਹੈ। ਅਗਰ ਤੁਸੀਂ ਪੰਜਾਬ ਦੇ ਪੱਕੇ ਵਸਨੀਕ ਹੋ, ਤੁਹਾਡੇ ਕੋਲ ਕੋਈ ਰਿਹਾਇਸ਼ੀ ਸਬੂਤ ਹੈ ਜੋ ਕਿ ਪਿਛਲੇ ਪੰਜ ਸਾਲ ਦਾ ਪੁਰਾਣਾ ਹੋਵੇ, ਤਾਂ ਤੁਸੀਂ ਪੰਜਾਬ ਦੀਆਂ ਇਹਨਾਂ ਸਕੀਮਾਂ ਦਾ ਲਾਭ ਲੈ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ ਕੋਲ ਲੇਟੈਸਟ ਆਧਾਰ ਕਾਰਡ ਪੰਜਾਬ ਦਾ ਹੋਣਾ ਚਾਹੀਦਾ ਅਤੇ ਬੈਂਕ ਖਾਤਾ ਖੁੱਲ੍ਹਾ ਹੋਣਾ ਚਾਹੀਦਾ। ਤਾਂ ਇਹ ਡਾਕੂਮੈਂਟ ਅਗਰ ਤੁਹਾਡੇ ਕੋਲ ਮੌਜੂਦ ਆ ਤਾਂ ਤੁਸੀਂ ਪੰਜਾਬ ਦੀਆਂ ਨਵੀਆਂ ਸਕੀਮਾਂ ਦੇ ਲਾਭ ਲੈ ਸਕਦੇ ਹੋ। ਸਭ ਤੋਂ ਪਹਿਲੀ ਸਕੀਮ ਦੀ ਆਪਾਂ ਗੱਲ ਕਰਦੇ ਹਾਂ, ਘਰ ਘਰ ਫ੍ਰੀ ration, ਜੋ ਕਿ ਪੰਜਾਬ ਸਰਕਾਰ ਦੁਆਰਾ ਪਿਛਲੇ ਕਈ ਸਾਲਾਂ ਤੋਂ ਸਕੀਮ ਚੱਲ ਰਹੀ ਹੈ ਅਤੇ ਸਮੇਂ-ਸਮੇਂ ਤੇ ਇਸ ਸਕੀਮ ਦੇ ਵਿੱਚ ਅਪਡੇਟ ਕੀਤਾ ਜਾ ਰਿਹਾ ਹੈ। ਤਾਂ ਪਹਿਲਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਇਸ ਸਕੀਮ ਦਾ ਲਾਭ ਲੈ ਰਹੇ ਸਨ ਜਿਨ੍ਹਾਂ ਦੇ ration ਕਾਰਡ ਬਣੇ ਹੋਏ ਆ, ਲੇਕਿਨ ਉਹ ration ਕਾਰਡ ਦੇ ਐਲੀਜੀਬਲ ਨਹੀਂ ਹੈ। ਐਲੀਜੀਬਲ ਕਿਉਂ ਨਹੀਂ ਹੈ? ਕਿਉਂਕਿ ਉਹਨਾਂ ਕੋਲ ਜ਼ਿਆਦਾ ਜ਼ਮੀਨ ਹੈ ਜਾਂ ਫਿਰ ਉਹਨਾਂ ਦੀ ਸਾਲਾਨਾ ਆਮਦਨ ਸਰਕਾਰ ਦੇ ਰੂਲਾਂ ਦੇ ਖਿਲਾਫ ਹੈ। ਤਾਂ ਉਹ ਅਜਿਹੇ ਲੋਕ ਪੰਜਾਬ ਦੇ ਵਿੱਚ ration ਲੈ ਰਹੇ ਸੀ, ਲੇਕਿਨ ਹੁਣ ਪੰਜਾਬ ਸਰਕਾਰ ਦੁਆਰਾ ਇਸ ਚੀਜ਼ ਦੇ ਉੱਪਰ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਸਿਰਫ ਗਰੀਬ ਪਰਿਵਾਰ ਜੋ ਲੋੜਵੰਦ ਅਤੇ ਹੱਕਦਾਰ ਹਨ ਇਹ ਸਕੀਮਾਂ ਦੇ, ਸਿਰਫ ਉਹਨਾਂ ਨੂੰ ਹੀ ਹੁਣ ration ਕਾਰਡ ਦਾ ਲਾਭ ਦਿੱਤਾ ਜਾਵੇਗਾ, ਉਹਨਾਂ ਨੂੰ ration ਦਿੱਤਾ ਜਾਵੇਗਾ। ਇਸ ਤੋਂ ਬਾਅਦ ਅਗਲੀ ਸਕੀਮ ਹੈ ਜੀ ਮੁਹੱਲਾ ਕਲੀਨਿਕ, ਜੋ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਆਉਂਦਿਆਂ ਹੀ ਸ਼ੁਰੂ ਕਰ ਦਿੱਤੀ ਹੈ ਅਤੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਖੋਲ੍ਹੇ ਜਾ ਰਹੇ ਆ, ਜਿਸ ਦੇ ਵਿੱਚ ਤੁਸੀਂ ਆਪਣੇ ਟੈਸਟ ਫ੍ਰੀ ਕਰਵਾ ਸਕਦੇ ਹੋ, ਦਵਾਈਆਂ ਫ੍ਰੀ ਲੈ ਸਕਦੇ ਹੋ ਔਰ ਹਰ ਦਵਾਈ ਤੁਹਾਨੂੰ ਇਸ ਮੁਹੱਲਾ ਕਲੀਨਿਕ ਤੋਂ ਉਪਲਬਧ ਹੋ ਜਾਂਦੀ ਹੈ। ਤਾਂ ਬਹੁਤ ਵਧੀਆ ਸਕੀਮ ਹੈ। ਇਹਨਾਂ ਸਕੀਮਾਂ ਨਾਲ ਪੰਜਾਬ ਦੇ ਕਾਫੀ ਲੋਕ ਫਾਇਦਾ ਲੈ ਰਹੇ ਹਨ। ਇਸ ਤੋਂ ਇਲਾਵਾ ਜੀ ਤੀਸਰੇ ਨੰਬਰ ਤੇ ਜੋ ਅਗਲੀ ਸਕੀਮ ਹੈ ਜੀ, ਇਸ ਦਾ ਨਾਮ ਹੈ ਜੀ ਆਸ਼ੀਰਵਾਦ ਸਕੀਮ। ਜੀ ਹਾਂ ਦੋਸਤੋ, ਅਗਰ ਤੁਸੀਂ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦੇ ਹੋ, ਤੁਹਾਡੇ ਘਰ ਦੇ ਵਿੱਚ ਤੁਹਾਡੀ ਜੋ ਲੜਕੀ ਹੈ ਉਸ ਦੀ ਤੁਸੀਂ ਮੈਰਿਜ ਕਰਨ ਜਾ ਰਹੇ ਹੋ, ਤਾਂ ਇਹ ਸਕੀਮ ਦਾ ਸਭ ਤੋਂ ਵੱਧ ਲਾਭ ਤੁਹਾਨੂੰ ਮਿਲਣ ਵਾਲਾ ਗਾ, ਕਿਉਂਕਿ ਪੰਜਾਬ ਦੇ ਵਿੱਚ ਆਸ਼ੀਰਵਾਦ ਸਕੀਮ, ਸ਼ਗਨ ਸਕੀਮ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ, ਲੇਕਿਨ ਉਸ ਸਮੇਂ ਜ਼ਿਆਦਾਤਰ ਜੋ ਸਹੀ ਹੱਕਦਾਰ ਹੈ ਇਸ ਸਕੀਮ ਦਾ, ਉਸ ਨੂੰ ਲਾਭ ਨਹੀਂ ਦਿੱਤੇ ਜਾ ਰਹੇ ਸੀ। ਤਾਂ ਪੰਜਾਬ ਸਰਕਾਰ ਯਾਨੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਉਂਦਿਆਂ ਹੀ ਇਸ ਸਕੀਮ ਦੇ ਉੱਪਰ ਪੂਰੇ ਗੌਰ ਨਾਲ ਧਿਆਨ ਦਿੱਤਾ ਗਾ ਅਤੇ ਹੁਣ ਪਿਛਲੇ ਦੋ ਹਜ਼ਾਰ ਚੌਵੀ ਦੇ ਵਿੱਚ ਜਿੰਨੇ ਵੀ ਮੈਰਿਜ ਹੋਈਆਂ ਜਾਂ ਇਸ ਤੋਂ ਪਹਿਲਾਂ ਦੇ ਫਾਰਮ ਪੈਂਡਿੰਗ ਪਏ ਹੋਏ ਆ, ਸਾਰਿਆਂ ਦੀ ਰਾਸ਼ੀ ਪੰਜਾਬ ਸਰਕਾਰ ਵੱਲੋਂ ਜਾਰੀ ਕਰ ਦਿੱਤੀ ਗਈ ਹੈ ਅਤੇ ਇਸ ਸਕੀਮ ਦੇ ਵਿੱਚ ਲੜਕੀ ਨੂੰ ਵਿਆਹ 'ਤੇ ਸ਼ਗਨ ਇਕਵੰਜਾ ਹਜ਼ਾਰ ਰੁਪਏ ਸਰਕਾਰ ਦੇ ਵੱਲੋਂ ਦਿੱਤਾ ਜਾਂਦਾ ਹੈ। ਇਸ ਸਕੀਮ ਦਾ ਲਾਭ ਵੀ ਤੁਸੀਂ ਉਠਾ ਸਕਦੇ ਹੋ। ਅਗਲੀ ਸਕੀਮ ਹੈ ਜੀ ਡੋਰ ਟੂ ਡੋਰ ਸਰਵਿਸ। ਦੋਸਤੋ, ਇਹ ਸਕੀਮ ਸੇਵਾ ਕੇਂਦਰਾਂ ਵੱਲੋਂ ਸ਼ੁਰੂ ਕੀਤੀ ਗਈ ਹੈ ਪੰਜਾਬ ਵਿੱਚ, ਕਿਉਂਕਿ ਜ਼ਿਆਦਾਤਰ ਲੋਕ ਪੰਜਾਬ ਦੇ ਵਿੱਚ ਜੋ ਸੇਵਾ ਕੇਂਦਰ ਦੇ ਵਿੱਚ ਜਾ ਕੇ ਆਪਣਾ ਜਾਤੀ ਆਮਦਨ ਸਰਟੀਫਿਕੇਟ, ਬਰਥ ਸਰਟੀਫਿਕੇਟ ਜਾਂ ਹੋਰ ਅਨੇਕਾਂ ਡਾਕੂਮੈਂਟ ਤਿਆਰ ਕਰਾਉਂਦੇ ਆ, ਲੇਕਿਨ ਹੁਣ ਪੰਜਾਬ ਸਰਕਾਰ ਦੁਆਰਾ ਇਹ ਸਕੀਮ ਨੂੰ ਡੋਰ ਟੂ ਡੋਰ ਕਰ ਦਿੱਤਾ ਗਿਆ। ਤਾਂ ਇਸ ਦੇ ਲਈ ਤੁਹਾਨੂੰ ਕਾਲ ਕਰਕੇ ਆਪਣੀ ਅਪੋਇੰਟਮੈਂਟ ਬੁੱਕ ਕਰਨੀ ਹੁੰਦੀ ਹੈ ਕਿ ਤੁਸੀਂ ਕਿਸ ਟਾਈਮ ਘਰ ਦੇ ਵਿੱਚ ਫ੍ਰੀ ਹੋ, ਤਾਂ ਕਿਹੜਾ ਸਰਟੀਫਿਕੇਟ ਬਣਾਉਣਾ, ਉਹ ਸਾਰੀ ਜਾਣਕਾਰੀ ਤੁਸੀਂ ਕਾਲ 'ਤੇ ਦੇਣੀ ਹੁੰਦੀ ਹੈ। ਉਸ ਤੋਂ ਬਾਅਦ ਤੁਹਾਨੂੰ ਦੱਸ ਦਿੱਤਾ ਜਾਏਗਾ ਕਿ ਤੁਹਾਡੇ ਕੋਲ ਆਹ ਡਾਕੂਮੈਂਟ ਕੰਪਲੀਟ ਕਰਕੇ ਰੱਖੋ, ਜਿਹੜਾ ਟਾਈਮ ਤੁਸੀਂ ਦਿੱਤਾ ਇਸ ਟਾਈਮ 'ਤੇ ਤੁਹਾਡੇ ਕੋਲ ਜੋ ਸੇਵਾ ਕੇਂਦਰ ਦਾ ਅਸਿਸਟੈਂਟ ਆ ਕੇ ਤੁਹਾਡੇ ਡਾਕੂਮੈਂਟ ਲੈ ਜਾਏਗਾ ਅਤੇ ਤੁਹਾਡਾ ਜੋ ਵੀ ਸਰਟੀਫਿਕੇਟ ਜਾਂ ਰਿਕੁਆਇਰਮੈਂਟ ਹੈ ਉਹ ਪੂਰੀ ਕੀਤੀ ਜਾਵੇਗੀ। ਇਸ ਤੋਂ ਇਲਾਵਾ ਜੀ ਪੰਜਾਬ ਸਰਕਾਰ ਦੁਆਰਾ ਸਭ ਤੋਂ ਵੱਡਾ ਫੈਸਲਾ ਜੋ ਕਿ ਬਜ਼ੁਰਗ, ਅੰਗਹੀਣ, ਵਿਧਵਾ ਦੇ ਲਈ ਕੀਤਾ ਗਿਆ, ਪੱਚੀ ਸੌ ਰੁਪਏ ਪੈਨਸ਼ਨ ਦੇਣ ਦਾ। ਜੀ ਦੋਸਤੋ, ਪੰਜਾਬ ਵਿੱਚ ਪਿਛਲੀਆਂ ਸਰਕਾਰਾਂ ਦੁਆਰਾ ਪੰਦਰਾਂ ਸੌ ਰੁਪਏ ਪੈਨਸ਼ਨ ਦਿੱਤੀ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਨੇ ਵੋਟਾਂ ਦੌਰਾਨ ਵਾਅਦਾ ਕੀਤਾ ਸੀ ਅਸੀਂ ਪੱਚੀ ਸੌ ਪੈਨਸ਼ਨ ਦੇਵਾਂਗੇ, ਤਾਂ ਇਸ ਦੇ ਉੱਪਰ ਵੀ ਪੰਜਾਬ ਸਰਕਾਰ ਦਾ ਕੰਮ ਸ਼ੁਰੂ ਹੋ ਚੁੱਕਿਆ ਅਤੇ ਬਹੁਤ ਜਲਦ ਪੰਜਾਬ ਦੇ ਬਜ਼ੁਰਗ, ਵਿਧਵਾ, ਅੰਗਹੀਣ, ਬੇਸਹਾਰਾ ਦੇ ਖਾਤਿਆਂ ਵਿੱਚ ਪੱਚੀ ਸੌ ਰੁਪਏ ਪੈਨਸ਼ਨ ਆਉਣਾ ਸ਼ੁਰੂ ਹੋ ਜਾਵੇਗੀ। ਇਸ ਤੋਂ ਇਲਾਵਾ ਮਹਿਲਾ ਦੇ ਨਾਲ ਇੱਕ ਵਾਅਦਾ ਕੀਤਾ ਸੀ ਪੰਜਾਬ ਸਰਕਾਰ ਨੇ ਹਜ਼ਾਰ ਰੁਪਏ ਪੈਨਸ਼ਨ ਦੇਣ ਦਾ, ਜਿਸ ਦੇ ਉੱਪਰ ਬਹੁਤ ਜਲਦ ਪੰਜਾਬ ਸਰਕਾਰ ਕੰਮ ਸ਼ੁਰੂ ਕਰਨ ਜਾ ਰਹੀ ਹੈ।
ਔਰ ਇਹ ਸਕੀਮ ਵੀ ਪੰਜਾਬ ਵਿੱਚ ਬਹੁਤ ਜਲਦ ਸ਼ੁਰੂ ਕਰਨ ਜਾ ਰਹੇ ਆ। ਇਸ ਤੋਂ ਇਲਾਵਾ ਬੱਚਿਆਂ ਦੇ ਲਈ ਵਜ਼ੀਫਾ। ਜੀ ਹਾਂ ਦੋਸਤੋ, ਅਗਰ ਤੁਸੀਂ ਵੀ ਗਰੀਬ ਪਰਿਵਾਰ ਨਾਲ ਸੰਬੰਧਿਤ ਹੋ, ਤੁਹਾਡੀ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਹੈ, ਤਾਂ ਤੁਸੀਂ ਆਪਣੇ ਬੱਚਿਆਂ ਨੂੰ ਕਿਤੇ ਵੀ ਪ੍ਰਾਈਵੇਟ ਜਾਂ ਸਰਕਾਰੀ ਸਕੂਲ ਦੇ ਵਿੱਚ ਪੜ੍ਹਾਉਂਦੇ ਹੋ ਤਾਂ ਤੁਸੀਂ ਸਕਾਲਰਸ਼ਿਪ ਬੇਸ 'ਤੇ ਆਪਣੇ ਬੱਚਿਆਂ ਦੀ ਐਡਮਿਸ਼ਨ ਕਰਵਾ ਸਕਦੇ ਹੋ, ਕਿਉਂਕਿ ਸਕਾਲਰਸ਼ਿਪ ਬੇਸ 'ਤੇ ਤੁਹਾਨੂੰ ਇੱਕ ਤਾਂ ਸਕਾਲਰਸ਼ਿਪ ਮਿਲਦੀ ਆ, ਦੂਸਰਾ ਤੁਹਾਡਾ ਜੋ ਬੱਚਾ ਆ ਸਕੂਲ ਕਾਲਜ ਵਿੱਚ ਫ੍ਰੀ ਆਪਣਾ ਜੋ ਵੀ ਕੋਰਸ ਕਰਨਾ ਚਾਹੁੰਦਾ ਹੈ ਉਹ ਕਰ ਸਕਦਾ ਹੈ। ਤਾਂ ਇਸ 'ਤੇ ਵੀ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈਗਾ, ਕਿਉਂਕਿ ਜ਼ਿਆਦਾਤਰ ਬੱਚੇ ਜਦੋਂ ਅੱਠਵੀਂ ਦਸਵੀਂ ਕਲਾਸ ਪਾਸ ਕਰਦੇ ਹਨ, ਉਸ ਤੋਂ ਬਾਅਦ ਪ੍ਰਾਈਵੇਟ ਜਾਂ ਫਿਰ ਕੋਈ ਸਰਕਾਰੀ ਕਾਲਜ ਵਿੱਚ ਐਡਮਿਸ਼ਨ ਲੈਂਦਾ ਤਾਂ ਬਹੁਤ ਜ਼ਿਆਦਾ ਫੀਸਾਂ ਲੱਗਦੀਆਂ ਹਨ। ਲੇਕਿਨ ਪੰਜਾਬ ਸਰਕਾਰ ਨੇ ਜੋ ਸਕਾਲਰਸ਼ਿਪ ਬੇਸ 'ਤੇ, ਵਜ਼ੀਫੇ ਬੇਸ 'ਤੇ ਕਾਲਜ ਚਲਾ ਰਹੇ ਹਨ, ਤਾਂ ਉਸ ਦੇ ਨਾਲ ਉਹਨਾਂ ਬੱਚਿਆਂ ਨੂੰ ਫਾਇਦਾ ਹੁੰਦਾ, ਉਹ ਆਪਣੀ ਸਟੱਡੀ ਪੂਰੀ ਕਰ ਸਕਦੇ ਹਨ। ਇਸ ਤੋਂ ਇਲਾਵਾ ਸਕਿੱਲ ਸੈਂਟਰ। ਜੀ ਹਾਂ ਦੋਸਤੋ, ਪੰਜਾਬ ਦੇ ਵਿੱਚ ਪੰਜਾਬ ਸਰਕਾਰ ਦੁਆਰਾ ਬਹੁਤ ਸਾਰੇ ਨਵੇਂ ਸਕਿੱਲ ਸੈਂਟਰ ਖੋਲ੍ਹੇ ਜਾ ਰਹੇ ਹਨ, ਜਿਸ ਦੇ ਵਿੱਚ ਕੋਈ ਲੜਕੀ ਡਿਜ਼ਾਇਨਿੰਗ ਦਾ ਕੰਮ, ਸਟਿਚਿੰਗ ਦਾ ਕੰਮ ਕਰਨਾ ਚਾਹੁੰਦੀ ਹੈ। ਇਸ ਤੋਂ ਇਲਾਵਾ ਜੋ ਲੜਕੇ ਹਨ ਉਹ ਵੀ ਆਪਣਾ ਪਲੰਬਰ ਦਾ ਵਰਕ, ਕੋਈ ਹੋਰ ਮਕੈਨੀਕਲ ਦਾ ਵਰਕ ਔਰ ਇਸ ਤੋਂ ਇਲਾਵਾ ਅਨੇਕਾਂ ਤਰ੍ਹਾਂ ਦੇ ਜੋ ਕੰਮ ਨੇ ਇਹਨਾਂ ਸਕਿੱਲ ਸੈਂਟਰਾਂ ਵਿੱਚ ਪੰਜਾਬ ਸਰਕਾਰ ਦੁਆਰਾ ਸ਼ੁਰੂ ਕੀਤੇ ਗਏ ਹਨ ਅਤੇ ਤੁਸੀਂ ਇਹਨਾਂ ਸਕਿੱਲ ਸੈਂਟਰਾਂ ਦੇ ਵਿੱਚ ਟ੍ਰੇਨਿੰਗ ਲੈ ਕੇ ਆਪਣਾ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਆਪਣਾ ਖੁਦ ਦਾ ਵਰਕ ਕਰ ਸਕਦੇ ਹੋ ਜਾਂ ਫਿਰ ਕਿਸੇ ਵੀ ਸਰਕਾਰੀ ਪ੍ਰਾਈਵੇਟ ਜਗ੍ਹਾ 'ਤੇ ਜੋਬ ਕਰ ਸਕਦੇ ਹੋ। ਤਾਂ ਇਸ ਦੇ ਬਾਰੇ ਅਗਰ ਡਿਟੇਲ ਵਿੱਚ ਵੀਡੀਓ ਚਾਹੀਦੀ ਹੋਵੇ ਤਾਂ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦੇਵਾਂਗੇ, ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਦੇਖ ਸਕੋ ਕਿ ਕਿਹੜਾ ਕਿਹੜਾ ਸਕਿੱਲ ਸੈਂਟਰ ਹੈ ਅਤੇ ਕਿਹੜੀ ਕਿਹੜੀ ਟ੍ਰੇਨਿੰਗ ਤੁਸੀਂ ਇੱਥੋਂ ਫ੍ਰੀ ਲੈ ਸਕਦੇ ਹੋ। ਇਸ ਤੋਂ ਇਲਾਵਾ ਜੀ ਫ੍ਰੀ ਕੰਪਿਊਟਰ ਸੈਂਟਰ, ਪੰਜਾਬ ਦੇ ਵਿੱਚ ਫ੍ਰੀ ਕੰਪਿਊਟਰ ਸੈਂਟਰ ਚਲਾਏ ਜਾ ਰਹੇ ਆ। ਅਗਰ ਤੁਹਾਡਾ ਵੀ ਦਸਵੀਂ ਪਾਸ ਹੋ ਚੁੱਕੀ ਆ, ਪਲੱਸ ਟੂ ਪਾਸ ਹੋ ਚੁੱਕੀ ਹੈ, ਤਾਂ ਤੁਸੀਂ ਇਹਨਾਂ ਸੈਂਟਰਾਂ ਦੇ ਵਿੱਚ ਐਡਮਿਸ਼ਨ ਕਰਕੇ ਆਪਣਾ ਕੋਰਸ ਜ਼ਰੂਰ ਕਰੋ, ਕਿਉਂਕਿ ਇੱਕ ਸਾਲ ਦਾ ਜਾਂ ਦੋ ਸਾਲ ਦਾ ਜਾਂ ਫਿਰ ਛੇ ਮਹੀਨਿਆਂ ਦਾ ਜਿਹੜਾ ਵੀ ਤੁਹਾਡਾ ਕੋਰਸ ਪਸੰਦੀਦਾ, ਤੁਸੀਂ ਕਰਕੇ ਆਪਣਾ ਕੰਪਿਊਟਰ ਸਰਟੀਫਿਕੇਟ ਲੈ ਸਕਦੇ ਹੋ, ਕਿਉਂਕਿ ਜ਼ਿਆਦਾਤਰ ਜੋਬ ਦੇ ਵਿੱਚ ਇਹਨਾਂ ਸਰਟੀਫਿਕੇਟਾਂ ਦੀ ਜ਼ਰੂਰਤ ਪੈਂਦੀ ਹੈ, ਤਾਂ ਉਸ ਟਾਈਮ ਤੁਹਾਡੇ ਕੋਲ ਕੰਪਿਊਟਰ ਦਾ ਸਰਟੀਫਿਕੇਟ ਨਹੀਂ ਹੁੰਦਾ ਤਾਂ ਬਹੁਤ ਜ਼ਿਆਦਾ ਮੁਸ਼ਕਲ ਆਉਂਦੀ ਹੈ। ਇਸ ਤੋਂ ਇਲਾਵਾ ਅਗਰ ਤੁਸੀਂ ਕੋਈ ਆਪਣਾ ਵੀ ਵਰਕ ਕਰਨਾ ਆ ਤਾਂ ਤੁਹਾਡੇ ਕੋਲ ਕੰਪਿਊਟਰ ਦਾ ਐਕਸਪੀਰੀਅੰਸ ਹੋਣਾ ਲਾਜ਼ਮੀ ਹੈ। ਇਸ ਤੋਂ ਬਾਅਦ ਅਗਲੀ ਹੈ ਜੀ ਪੰਜ ਲੱਖ ਮੁਫਤ ਇਲਾਜ। ਜੀ ਹਾਂ ਦੋਸਤੋ, ਅਗਰ ਤੁਸੀਂ ਪੰਜਾਬ ਦੇ ਜਾਂ ਭਾਰਤ ਦੇ ਕਿਸੇ ਵੀ ਜਗ੍ਹਾ 'ਤੇ ਰਹਿ ਰਹੇ ਹੋ ਤਾਂ ਸੈਂਟਰ ਗੌਰਮੈਂਟ ਦੀ ਇਹ ਸਕੀਮ ਹੈ ਪੰਜ ਲੱਖ ਤੱਕ ਦਾ ਮੁਫਤ ਇਲਾਜ ਆਯੁਸ਼ਮਾਨ ਭਾਰਤ ਯੋਜਨਾ ਤਹਿਤ, ਤਾਂ ਤੁਸੀਂ ਇਸ ਸਕੀਮ ਦਾ ਲਾਭ ਲੈ ਸਕਦੇ ਹੋ। ਔਰ ਇਸ ਦੇ ਨਾਲ ਤੁਹਾਨੂੰ ਫਾਇਦਾ ਇਹ ਮਿਲਦਾ ਕਿ ਜਦੋਂ ਵੀ ਤੁਸੀਂ ਕੋਈ ਇਲਾਜ ਕਰਾਉਣਾ, ਉਸ ਦੀ ਡਿਟੇਲ ਤੁਹਾਡੇ ਕਾਰਡ ਦੇ ਵਿੱਚ ਤੁਹਾਨੂੰ ਦੇ ਦਿੱਤੀ ਜਾਂਦੀ ਹੈ ਔਰ ਤੁਹਾਨੂੰ ਕੋਈ ਵੀ ਪੈਸਾ ਇਲਾਜ ਦੇ ਉੱਪਰ ਲਗਾਉਣ ਦੀ ਜ਼ਰੂਰਤ ਨਹੀਂ ਪੈਂਦੀ ਗੀ। ਅਗਲਾ ਕਾਰਡ ਹੈ ਜੀ ਈ ਸ਼ਰਮ ਕਾਰਡ। ਇਹ ਕਾਰਡ ਸੈਂਟਰ ਗੌਰਮੈਂਟ ਵੱਲੋਂ ਦੋ ਹਜ਼ਾਰ ਇੱਕੀ ਦੇ ਵਿੱਚ ਬਣਵਾਏ ਗਏ ਆ, ਲੇਕਿਨ ਉਸ ਟਾਈਮ ਸਰਕਾਰ ਦਾ ਇਹ ਕਹਿਣਾ ਸੀ ਕਿ ਹਰ ਇੱਕ ਪਰਸਨ ਨੂੰ ਅਸੀਂ ਹਜ਼ਾਰ ਰੁਪਏ ਮਹੀਨਾ ਪੈਨਸ਼ਨ ਦੇਵਾਂਗੇ, ਲੇਕਿਨ ਉਹ ਸਕੀਮ ਪੰਜਾਬ ਦੇ ਵਿੱਚ ਸ਼ੁਰੂ ਨਹੀਂ ਹੋਈ ਔਰ ਇਸ ਦੇ ਬਦਲੇ ਪੰਜਾਬ ਸਰਕਾਰ ਨੇ ਈ ਸ਼ਰਮ ਕਾਰਡ ਦੇ ਉੱਪਰ ਇੱਕ ਨਵੀਂ ਸਕੀਮ ਸ਼ੁਰੂ ਕੀਤੀ ਹੈ, ਜੋ ਕਿ ਗਰਭਵਤੀ ਔਰਤਾਂ ਨੂੰ, ਪ੍ਰੈਗਨੈਂਟ ਲੇਡੀਜ਼ ਨੂੰ ਦਿੱਤੀ ਜਾਂਦੀ ਹੈ। ਜਦੋਂ ਪਹਿਲੇ ਬੱਚੇ ਦੇ ਜਣੇਪੇ ਟਾਈਮ ਇਸ ਦੇ ਉੱਪਰ ਤਿੰਨ ਤਿੰਨ ਹਜ਼ਾਰ ਰੁਪਏ ਦੀਆਂ ਦੋ ਕਿਸ਼ਤਾਂ ਦਿੱਤੀਆਂ ਜਾਂਦੀਆਂ ਹਨ। ਤਾਂ ਤੁਸੀਂ ਇਹ ਸਕੀਮ ਦਾ ਵੀ ਲਾਭ ਉਠਾ ਸਕਦੇ ਹੋ ਅਤੇ ਪੂਰਾ ਆਪਣੇ ਘਰ ਦੇ ਵਿੱਚ ਇਸ ਪੈਸੇ ਦੀ ਵਰਤੋਂ ਕਰ ਸਕਦੇ ਹੋ। ਇਸ ਤੋਂ ਇਲਾਵਾ ਪੀ ਐਮ ਆਵਾਸ ਯੋਜਨਾ, ਅਗਰ ਤੁਹਾਡੀ ਸਾਲਾਨਾ ਆਮਦਨ ਇੱਕ ਲੱਖ ਤੋਂ ਘੱਟ ਹੈ, ਤੁਹਾਡਾ ਕੱਚਾ ਘਰ ਹੈ ਜਾਂ ਫਿਰ ਬਾਲਿਆਂ ਵਾਲੀ ਛੱਤ ਬਣੀ ਹੋਈ ਹੈ ਜਾਂ ਫਿਰ ਬਿਲਕੁਲ ਵੀ ਘਰ ਕੰਪਲੀਟ ਨਹੀਂ ਬਣਿਆ ਹੋਇਆ, ਤਾਂ ਤੁਸੀਂ ਪੀ ਐਮ ਆਵਾਸ ਯੋਜਨਾ ਦੇ ਵਿੱਚ ਅਪਲਾਈ ਕਰਕੇ ਇਸ ਸਕੀਮ ਦਾ ਲਾਭ ਉਠਾ ਸਕਦੇ ਹੋ ਔਰ ਇਹ ਪੂਰੇ ਭਾਰਤ ਦੇ ਵਿੱਚ ਸਕੀਮ ਚੱਲ ਰਹੀ ਹੈ, ਤਾਂ ਤੁਸੀਂ ਵੀ ਇਸ ਸਕੀਮ ਵਿੱਚ ਜ਼ਰੂਰ ਅਪਲਾਈ ਕਰਨਾ ਹੈ। ਇਸ ਤੋਂ ਇਲਾਵਾ ਪੀ ਐਮ ਉਜਵਲ ਯੋਜਨਾ, ਜੀ ਹਾਂ ਦੋਸਤੋ, ਅਗਰ ਤੁਹਾਨੂੰ ਐਲ ਪੀ ਜੀ ਦਾ ਫ੍ਰੀ ਸਿਲੰਡਰ ਜੋ ਕਿ ਸਰਕਾਰ ਵੱਲੋਂ ਮਿਲਦਾ ਹਾਲੇ ਤੱਕ ਨਹੀਂ ਮਿਲਿਆ, ਤਾਂ ਤੁਸੀਂ ਪੀ ਐਮ ਉਜਵਲ ਯੋਜਨਾ ਤਹਿਤ ਅਪਲਾਈ ਕਰਕੇ ਆਪਣਾ ਫ੍ਰੀ ਗੈਸ ਸਿਲੰਡਰ ਲੈ ਸਕਦੇ ਹੋ ਅਤੇ ਬਹੁਤ ਸਾਰੇ ਲੋਕ ਇਸ ਸਕੀਮ ਦਾ ਲਾਭ ਪਹਿਲਾਂ ਤੋਂ ਹੀ ਲੈ ਰਹੇ ਹਨ। ਅਗਲੀ ਸਕੀਮ ਹੈ ਜੀ ਪੀ ਐਮ ਕਿਸਾਨ। ਪੀ ਐਮ ਕਿਸਾਨ ਦੋਸਤੋ, ਤੁਹਾਨੂੰ ਸਭ ਨੂੰ ਪਤਾ ਦੋ ਹਜ਼ਾਰ ਰੁਪਏ ਵਾਲੀ ਕਿਸ਼ਤਾਂ ਜੋ ਸੈਂਟਰ ਗੌਰਮੈਂਟ ਦੇ ਵੱਲੋਂ ਪਾਈਆਂ ਜਾਂਦੀਆਂ ਹਨ, ਤਾਂ ਇਸ ਸਕੀਮ ਦਾ ਵੀ ਫਾਇਦਾ ਬਹੁਤ ਸਾਰੇ ਲੋਕ ਉਠਾ ਰਹੇ ਹਨ ਅਤੇ ਬਹੁਤ ਸਾਰੇ ਲੋਕ ਜਿਹੜੇ ਜਿਨ੍ਹਾਂ ਨੇ ਹਾਲੇ ਤੱਕ ਅਪਲਾਈ ਨਹੀਂ ਕੀਤਾ, ਉਹ ਆਪਣਾ ਫਾਰਮ ਕਿਸੇ ਵੀ ਕੈਫੇ ਜਾਂ ਸੀ ਐਸ ਸੀ ਸੈਂਟਰ 'ਤੇ ਜਾ ਕੇ ਅਪਲਾਈ ਕਰ ਸਕਦੇ ਹਨ ਅਤੇ ਇਸ ਸਕੀਮ ਦਾ ਲਾਭ ਉਠਾ ਸਕਦੇ ਹਨ। ਅਗਲੀ ਸਕੀਮ ਹੈ ਜੀ ਪੀ ਐਮ ਵਿਸ਼ਵਕਰਮ ਯੋਜਨਾ। ਦੋਸਤੋ, ਇਹ ਸਕੀਮ ਵੀ ਸੈਂਟਰ ਗੌਰਮੈਂਟ ਵੱਲੋਂ ਚਲਾਈ ਗਈ ਹੈ, ਜਿਸ ਦੇ ਵਿੱਚ ਤੁਹਾਨੂੰ ਰਜਿਸਟਰ ਕਰਨਾ ਹੁੰਦਾ ਅਤੇ ਤੁਸੀਂ ਆਪਣੇ ਵਰਕ ਦੇ ਅਕੋਰਡਿੰਗ ਆਪਣੇ ਆਪ ਨੂੰ ਰਜਿਸਟਰ ਕਰਨਾ ਹੁੰਦਾ ਕਿ ਤੁਸੀਂ ਕਿਹੜਾ ਵਰਕ ਕਰ ਰਹੇ ਹੋ। ਤਾਂ ਜ਼ਿਆਦਾਤਰ ਲੜਕੀਆਂ ਇਸ ਦੇ ਵਿੱਚ ਬਿਊਟੀ ਪਾਰਲਰ ਜਾਂ ਸਟਿਚਿੰਗ ਦਾ ਕੰਮ ਦੇ ਲਈ ਆਪਣੇ ਆਪ ਨੂੰ ਰਜਿਸਟਰਡ ਕਰ ਰਹੀਆਂ ਹਨ ਅਤੇ ਇਸ ਦੇ ਨਾਲ ਤੁਹਾਨੂੰ ਸਰਕਾਰ ਦੇ ਵੱਲੋਂ ਪੰਦਰਾਂ ਹਜ਼ਾਰ ਰੁਪਏ ਦੀ ਰਾਸ਼ੀ ਕਿੱਟ ਵਜੋਂ ਦਿੱਤੀ ਜਾਂਦੀ ਹੈ ਅਤੇ ਉਸ ਦੇ ਨਾਲ ਤੁਹਾਨੂੰ ਟ੍ਰੇਨਿੰਗ ਦਾ ਪਰ ਡੇ ਦਾ ਪੰਜ ਸੌ ਰੁਪਏ ਦਿੱਤਾ ਜਾਂਦਾ ਹੈ। ਤਾਂ ਤੁਸੀਂ ਜਿੰਨੇ ਦਿਨ ਟ੍ਰੇਨਿੰਗ ਲਗਾਓਗੇ, ਉਸ ਦੇ ਹਿਸਾਬ ਨਾਲ ਤੁਹਾਨੂੰ ਪੈਸੇ ਮਿਲਣਗੇ, ਪਲੱਸ ਜੋ ਤੁਹਾਨੂੰ ਪੈਸਾ ਮਿਲੇਗਾ ਉਸ ਦੇ ਨਾਲ ਆਪਣਾ ਸਮਾਨ ਖਰੀਦ ਕੇ ਆਪਣੇ ਖੁਦ ਦਾ ਵਰਕ ਸਟਾਰਟ ਕਰ ਸਕਦੇ ਹੋ ਅਤੇ ਇਸ ਨੂੰ ਵਿੱਚ ਵਰਕ ਸਟਾਰਟ ਕਰਨ ਦੇ ਲਈ ਸਰਕਾਰ ਤੁਹਾਨੂੰ ਇੱਕ ਲੱਖ ਤੋਂ ਦਸ ਲੱਖ ਤੱਕ ਦਾ ਲੋਨ ਵੀ ਦਿੰਦੀ ਹੈ। ਤਾਂ ਬਹੁਤ ਵਧੀਆ ਸਕੀਮ ਹੈ, ਇਸ ਦੇ ਵਿੱਚ ਵੀ ਤੁਸੀਂ ਜ਼ਰੂਰ ਰਜਿਸਟਰ ਕਰੋ ਔਰ ਇਸ ਸਕੀਮ ਦਾ ਲਾਭ ਉਠਾਓ। ਅਗਲੀ ਸਕੀਮ ਹੈ ਜੀ ਸ਼ੌਚਾਲਿਆ ਯੋਜਨਾ। ਜੀ ਹਾਂ ਦੋਸਤੋ, ਪੂਰੇ ਭਾਰਤ ਵਿੱਚ ਸਵੱਛ ਭਾਰਤ ਮਿਸ਼ਨ ਦੇ ਤਹਿਤ ਗਰੀਬ ਪਰਿਵਾਰਾਂ ਨੂੰ ਫ੍ਰੀ ਵਿੱਚ ਸ਼ੌਚਾਲਿਆ ਬਣਾ ਕੇ ਦੇਣ ਦੀ ਯੋਜਨਾ ਸੈਂਟਰ ਗੌਰਮੈਂਟ ਵੱਲੋਂ ਚਲਾਈ ਗਈ ਹੈ, ਜਿਸ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਨਾ ਹੁੰਦਾ ਗਾ ਅਤੇ ਉਸ ਤੋਂ ਬਾਅਦ ਤੁਹਾਨੂੰ ਛੱਤੀ ਹਜ਼ਾਰ ਰੁਪਏ ਦੀ ਅਮਾਊਂਟ ਸੈਂਟਰ ਗੌਰਮੈਂਟ ਦੇ ਵੱਲੋਂ ਦਿੱਤੀ ਜਾਂਦੀ ਹੈ ਅਤੇ ਤੁਸੀਂ ਆਪਣੇ ਘਰ ਦੇ ਵਿੱਚ ਸ਼ੌਚਾਲਿਆ ਬਣਵਾ ਸਕਦੇ ਹੋ ਅਤੇ ਇਹ ਸਕੀਮ ਦਾ ਲਾਭ ਉਠਾ ਸਕਦੇ ਹੋ। ਤਾਂ ਇਹ ਸੀ ਦੋਸਤੋ ਸੈਂਟਰ ਅਤੇ ਪੰਜਾਬ ਗੌਰਮੈਂਟ ਦੀਆਂ ਨਵੀਆਂ ਸਕੀਮਾਂ। ਇਸ ਤੋਂ ਇਲਾਵਾ ਹੋਰ ਨਵੀਂ ਤੇ ਤਾਜ਼ੀ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।